ਫਿਲੌਰ ਇਲਾਕੇ ਵਿੱਚ ਲਗਾਤਾਰ ਹੋ ਰਹੀ ਬਾਰਿਸ਼ ਦੇ ਚੱਲਦਿਆਂ ਮਹੱਲਾ ਕਾਜੀਆਂ ਵਿਖੇ ਸਥਿਤ ਦਰਬਾਰ ਹਜ਼ਰਤ ਬਾਬਾ ਸ਼ੇਖ ਮਦਨ ਵਨ ਪੀਰ ਦੀ ਕੰਧ ਢਹਿ ਜਾਣ ਦੀ ਸੂਚਨਾ ਮਿਲੀ ਹੈ। ਇਸ ਪਵਿੱਤਰ ਸਥਾਨ ਤੇ ਸੇਵਾਦਾਰ ਸ਼ਾਮ ਲਾਲ ਬਿੱਲਾ ਨੇ ਦੱਸਿਆ ਕਿ ਪਿਛਲੇ ਕਈ ਦਿਨਾਂ ਤੋਂ ਹੋ ਰਹੀ ਭਾਰੀ ਬਰਸਾਤ ਕਰਕੇ ਦਰਬਾਰ ਦੀ ਕੰਧ ਡਿੱਗਣ ਦੇ ਨਾਲ-ਨਾਲ ਇਮਾਰਤ ਦਾ ਹੋਰ ਵੀ ਕਾਫੀ ਨੁਕਸਾਨ ਹੋਇਆ ਹੈ। ਉਨ੍ਹਾਂ ਦੱਸਿਆ ਕਿ ਇਸ ਦੀਵਾਰ ਦੇ ਡਿੱਗਣ ਨਾਲ ਜਿੱਥੇ ਰਸੋਈ ਦੇ ਸਮਾਨ ਤੇ ਭੱਠੀਆਂ ਵਗੈਰਾ ਵੀ ਨੀਚੇ ਦੱਬ ਗਈਆਂ, ਉੱਥੇ ਹੀ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ। ਉਨ੍ਹਾਂ ਸ਼ਰਧਾਲੂਆਂ ਦੇ ਨਾਲ-ਨਾਲ ਪ੍ਰਸ਼ਾਸਨ ਨੂੰ ਵੱਧ ਤੋਂ ਵੱਧ ਸਹਿਯੋਗ ਕਰਨ ਦੀ ਅਪੀਲ ਕੀਤੀ ਤਾਂ ਜੋ ਮੁੜ ਤੋਂ ਦਰਬਾਰ ਦੀ ਉਸਾਰੀ ਸ਼ੁਰੂ ਹੋ ਸਕੇ। ਇਸ ਦੌਰਾਨ ਵੱਡੀ ਗਿਣਤੀ ਵਿੱਚ ਸੰਗਤਾਂ ਮੌਜੂਦ ਸਨ। ਫਿਲੌਰ ਤੋਂ ਨਵਰੰਗ ਚੈਨਲ ਲਈ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਸਰ, ਕੀ ਨਾਮ ਹੈ ਤੇ ਕੀ ਹਾਦਸਾ ਵਾਪਰਿਆ?
ਜੈ ਮਸਤਾਂ ਦੀ ਜੀ। ਜੇ ਹਜ਼ਰਤ ਬਾਬਾ ਸ਼ੇਖ ਮਦਨ ਬਨਪੀ ਦਰਬਾਰ, ਮਹੱਲਾ ਕਾਜ਼ੀਆਂ ਫਿਲੌਰ, ਜੋ ਕਿ ਇੱਥੇ ਬਾਰਿਸ਼ ਕਰਕੇ ਸਾਡਾ ਨੁਕਸਾਨ ਬਹੁਤ ਹੋ ਗਿਆ। ਦਰਬਾਰ ਦੀ ਕੰਧ ਜਿਹੜੀ ਆ ਉਹ ਡਿੱਗ ਚੁੱਕੀ ਆ। ਉਹਦੇ ਥੱਲੇ ਜਿਹੜੀਆਂ ਸੀਗੀਆਂ ਭੱਠੀਆਂ ਬਣਾਈਆਂ ਸੀਗੀਆਂ ਲੰਗਰ ਵਾਸਤੇ ਤੇ ਸੈਲਫਾਂ ਭਰੀਆਂ ਸੀਗੀਆਂ। ਜਾਨੀ ਨੁਕਸਾਨ ਤਾਂ ਕੋਈ ਨਹੀਂ ਹੋਇਆ ਤੇ ਉਹਦਾ ਜਗ੍ਹਾ ਦਾ ਦਰਬਾਰ ਦਾ ਬਹੁਤ ਨੁਕਸਾਨ ਹੋ ਗਿਆ ਆ। ਤੇ ਅਸੀਂ ਦਾਨੀ ਸੱਜਣਾਂ ਨੂੰ ਬੇਨਤੀ ਕਰਦੇ ਹਾਂ, NRI ਵੀਰਾਂ ਨੂੰ ਵੀ, ਤੇ ਵੱਧ ਤੋਂ ਵੱਧ ਚੜ੍ਹ ਕੇ ਇਹ ਦਾਨ ਭੇਜਣ ਜੀ ਸਾਨੂੰ, ਜਿਹੜਾ ਕਿ ਅਸੀਂ ਇਹ ਦਰਬਾਰ ਦੀ ਕੰਧ ਬਣਾ ਸਕੀਏ ਜੀ। ਤੇ ਨਾਲੇ ਇੱਥੇ ਅਸੀਂ ਹੁਣ ਲੈਂਟਰ ਪਾਉਣਾ ਆ, ਵੱਧ ਤੋਂ ਵੱਧ ਚੜ੍ਹ ਕੇ ਸਾਨੂੰ ਸਹਿਯੋਗ ਦਿੱਤਾ ਜਾਵੇ, ਬਹੁਤ ਮਿਹਰਬਾਨੀ ਹੋਵੇਗੀ ਜੀ।
ਫਿਲੌਰ ਇਲਾਕੇ ਵਿੱਚ ਲਗਾਤਾਰ ਹੋ ਰਹੀ ਬਾਰਿਸ਼ ਦੇ ਚੱਲਦਿਆਂ ਮਹੱਲਾ ਕਾਜੀਆਂ ਵਿਖੇ ਸਥਿਤ ਦਰਬਾਰ ਹਜ਼ਰਤ ਬਾਬਾ ਸ਼ੇਖ ਮਦਨ ਵਨ ਪੀਰ ਦੀ ਕੰਧ ਢਹਿ ਜਾਣ ਦੀ ਸੂਚਨਾ ਮਿਲੀ ਹੈ। ਇਸ ਪਵਿੱਤਰ ਸਥਾਨ ਤੇ ਸੇਵਾਦਾਰ ਸ਼ਾਮ ਲਾਲ ਬਿੱਲਾ ਨੇ ਦੱਸਿਆ ਕਿ ਪਿਛਲੇ ਕਈ ਦਿਨਾਂ ਤੋਂ ਹੋ ਰਹੀ ਭਾਰੀ ਬਰਸਾਤ ਕਰਕੇ ਦਰਬਾਰ ਦੀ ਕੰਧ ਡਿੱਗਣ ਦੇ ਨਾਲ-ਨਾਲ ਇਮਾਰਤ ਦਾ ਹੋਰ ਵੀ ਕਾਫੀ ਨੁਕਸਾਨ ਹੋਇਆ ਹੈ। ਉਨ੍ਹਾਂ ਦੱਸਿਆ ਕਿ ਇਸ ਦੀਵਾਰ ਦੇ ਡਿੱਗਣ ਨਾਲ ਜਿੱਥੇ ਰਸੋਈ ਦੇ ਸਮਾਨ ਤੇ ਭੱਠੀਆਂ ਵਗੈਰਾ ਵੀ ਨੀਚੇ ਦੱਬ ਗਈਆਂ, ਉੱਥੇ ਹੀ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ। ਉਨ੍ਹਾਂ ਸ਼ਰਧਾਲੂਆਂ ਦੇ ਨਾਲ-ਨਾਲ ਪ੍ਰਸ਼ਾਸਨ ਨੂੰ ਵੱਧ ਤੋਂ ਵੱਧ ਸਹਿਯੋਗ ਕਰਨ ਦੀ ਅਪੀਲ ਕੀਤੀ ਤਾਂ ਜੋ ਮੁੜ ਤੋਂ ਦਰਬਾਰ ਦੀ ਉਸਾਰੀ ਸ਼ੁਰੂ ਹੋ ਸਕੇ। ਇਸ ਦੌਰਾਨ ਵੱਡੀ ਗਿਣਤੀ ਵਿੱਚ ਸੰਗਤਾਂ ਮੌਜੂਦ ਸਨ। ਫਿਲੌਰ ਤੋਂ ਨਵਰੰਗ ਚੈਨਲ ਲਈ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਸਰ, ਕੀ ਨਾਮ ਹੈ ਤੇ ਕੀ ਹਾਦਸਾ ਵਾਪਰਿਆ?
ਜੈ ਮਸਤਾਂ ਦੀ ਜੀ। ਜੇ ਹਜ਼ਰਤ ਬਾਬਾ ਸ਼ੇਖ ਮਦਨ ਬਨਪੀ ਦਰਬਾਰ, ਮਹੱਲਾ ਕਾਜ਼ੀਆਂ ਫਿਲੌਰ, ਜੋ ਕਿ ਇੱਥੇ ਬਾਰਿਸ਼ ਕਰਕੇ ਸਾਡਾ ਨੁਕਸਾਨ ਬਹੁਤ ਹੋ ਗਿਆ। ਦਰਬਾਰ ਦੀ ਕੰਧ ਜਿਹੜੀ ਆ ਉਹ ਡਿੱਗ ਚੁੱਕੀ ਆ। ਉਹਦੇ ਥੱਲੇ ਜਿਹੜੀਆਂ ਸੀਗੀਆਂ ਭੱਠੀਆਂ ਬਣਾਈਆਂ ਸੀਗੀਆਂ ਲੰਗਰ ਵਾਸਤੇ ਤੇ ਸੈਲਫਾਂ ਭਰੀਆਂ ਸੀਗੀਆਂ। ਜਾਨੀ ਨੁਕਸਾਨ ਤਾਂ ਕੋਈ ਨਹੀਂ ਹੋਇਆ ਤੇ ਉਹਦਾ ਜਗ੍ਹਾ ਦਾ ਦਰਬਾਰ ਦਾ ਬਹੁਤ ਨੁਕਸਾਨ ਹੋ ਗਿਆ ਆ। ਤੇ ਅਸੀਂ ਦਾਨੀ ਸੱਜਣਾਂ ਨੂੰ ਬੇਨਤੀ ਕਰਦੇ ਹਾਂ, NRI ਵੀਰਾਂ ਨੂੰ ਵੀ, ਤੇ ਵੱਧ ਤੋਂ ਵੱਧ ਚੜ੍ਹ ਕੇ ਇਹ ਦਾਨ ਭੇਜਣ ਜੀ ਸਾਨੂੰ, ਜਿਹੜਾ ਕਿ ਅਸੀਂ ਇਹ ਦਰਬਾਰ ਦੀ ਕੰਧ ਬਣਾ ਸਕੀਏ ਜੀ। ਤੇ ਨਾਲੇ ਇੱਥੇ ਅਸੀਂ ਹੁਣ ਲੈਂਟਰ ਪਾਉਣਾ ਆ, ਵੱਧ ਤੋਂ ਵੱਧ ਚੜ੍ਹ ਕੇ ਸਾਨੂੰ ਸਹਿਯੋਗ ਦਿੱਤਾ ਜਾਵੇ, ਬਹੁਤ ਮਿਹਰਬਾਨੀ ਹੋਵੇਗੀ ਜੀ।